ਮਾਨ ਜੋ ਡੀਜੀਪੀ ਪੰਜਾਬ ਦੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਉਹਨਾਂ ਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਵੱਲੋਂ ਕਾਫੀ ਲੰਬੇ ਸਮੇਂ ਤੋਂ ਜੋ ਹੈ ਡਰਗ ਦੇ ਅਗੇਂਸਟ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਮੁਹਿੰਮ ਦੇ ਤਹਿਤ ਅੱਜ ਗੁਰਦਾਸਪੁਰ ਦੇ ਵਿੱਚ ਪੂਰੇ ਡਿਸਟ੍ਰਿਕਟ ਦੇ ਲੈਵਲ ਤੇ ਹੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਾਫੀ ਸਾਰੇ ਜਿਹੜੇ ਸਾਡੇ ਆਈਡੈਂਟੀਫਾਈਡ ਡਰੱਗ ਹੌਟਸਪots ਹੈ ਉਹਨਾਂ ਨੂੰ ਲੋਕੇਟ ਕੀਤਾ ਗਿਆ ਹੈ ਤੇ ਉਸ ਤੇ ਜਿਹੜੇ ਸਮਗਲਰਸ ਹੈਗੇ ਜਾਂ ਜਿਹੜੇ ਡਰੱਗ ਦੇ ਕਾਰੋਬਾਰ ਦੇ ਵਿੱਚ ਸ਼ਾਮਿਲ ਰਹਿੰਦੇ ਹਨ ਉਹਨਾਂ ਤੇ ਕਰਾਤੇ ਰੇਡ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਹ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਟੋਟਲ 9 ਲੋਕੇਸ਼ਨਸ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਈਡੈਂਟੀਫਾਈ ਕੀਤੀ ਹੈ। ਜਿੱਥੇ 187 ਤੋਂ ਵੱਧ ਜਿਹੜੇ ਆ ਵਕਤ ਵਕਤ ਕਰ ਹੈਗੇ ਜਾਂ ਟਿਕਾਣੇ ਹੈ ਇਹਨਾਂ ਤੇ ਇੰਨੀ ਚੈਕਿੰਗ ਕੀਤੀ ਜਾ ਰਹੀ ਹੈ। ਉਦੇ ਤਹਿਤ ਹੀ ਅੱਜ ਕਿਥੇ اسلامਾਬਾਦ ਮੋਹੱਲਾ ਜੋ ਕਿ ਡਰਗ ਦੇ ਲਈ ਕਾਫੀ ਮਟੋਰੀਅਸ ਹੈ ਉੱਥੇ ਵੀ ਐਸਪੀ ਹੈੱਡਕਵਾਰਟਰ ਤੇ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਬਾਕੀ ਸਾਰੇ ਆਫਸਰਸ ਤੇ ਜਿਹੜੀ ਸਾਡੀ ਟੀਮਾਂ ਹੈਗੀ ਉਹਨਾਂ ਦੇ ਥੋਂ ਨਾਰਕੋਟਿਕਸ ਦਾ ਡਰਗ ਯੂਜ਼ ਕਰਕੇ ਵਕਤਕ ਵਕਤ ਚੈਕਿੰਗ ਕੀਤੀ ਜਾਂਦੀ ਹੈ ਸਰ ਤੋਂ ਕਾਜ਼ੀਆ ਦੀ ਗੱਲ ਸੁਣੋਈ ਹੈ ਕਾਮਯਾਬੀ ਹਾਲੇ ਹਾਸਿਲ ਹੋਈ ਹੈ 1.20 ਗ੍ਰਾਮ ਹੈਰੋਇਨ ਜਿਹੜੀ ਡਿਟੇਕਟ ਹੋਈ ਹੈ ਜਦੋਂ ਨੂੰ ਪਤਾ ਚੱਲਿਆ ਕਈ ਥਾਵਾਂ ਤੇ ਸਾਨੂੰ ਇਲੀਗਲ ਜਿਹੜੀ ਸ਼ਰਾਬ ਦੀ ਸਟੋਰੇਜ ਕੀਤੀ ਹੁੰਦੀ ਹੈ ਉਹ ਵੀ ਪਤਾ ਚੱਲਿਆ ਉਹ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਇੱਕ ਵਾਰ ਜਦੋਂ ਸર્ચ ਆਪਰੇਸ਼ਨ ਕੰਪਲੀਟ ਹੋ ਜਾਊਗਾ ਤਾਂ ਉਹਦਾ ਇੱਕ ਡਿਟੇਲ ਜਿਹੜਾ ਰਿਪੋਰਟ ਵੀ ਅਸੀਂ ਜਾਰੀ ਕਰਾਂਗੇ ਹੋਰ ਵੀ ਕਿਤੇ ਚੈਕਿੰਗ ਹੈ ਨਹੀਂ ਮੈਂ ਆਲਰੇਡੀ ਆਵਾਂਖਾ ਵੀ ਚੈਕਿੰਗ ਕਰਕੇ ਆਇਆ ਆਵਾਂਖਾ ਏਅਰਪਲੇਨ ਸਾਫ ਤੇ ਉੱਥੇ ਡੀਐਸਪੀ ਪੀਪੀ ਆਏ ਉਹਨਾਂ ਦੀ ਟੀਮ ਲੱਗੀ ਹੋਈ ਹੈ ਡੀਐਸਪੀ ਕਲਾਨੌਰ ਕਲਾਨੌਰ ਦੇ ਏਰੀਆ ਦੇ ਵਿੱਚ ਕਰ ਰਹੇ ਹਨ ਐਸਪੀ ਡੀ ਜਿਹੜੇ ਹੈ ਉਹ ਧਾਰੀਵਾਲ ਦੇ ਏਰੀਆ ਦੇ ਵਿੱਚ ਚੈਕਿੰਗ ਕਰ ਰਹੇ ਹਨ ਇਹ ਵਕਤ ਵਕਤ ਆਵਾਂ ਤੇ ਇੱਕ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈ ਕਿਉਂਕਿ ਹੁਣ ਸਰਦੀਆਂ ਦੇ ਦਿਨ ਹੈਗੇ ਇਸ ਟਾਈਮ ਤੇ ਕਾਫੀ ਕੰਪਲੇਂਟ ਹੁੰਦੀ ਹੈ ਕਿ ਧੁੰਦ ਦਾ ਫਾਇਦਾ ਉਠਾ ਕੇ ਕਈ ਸਮਗਲਰ ਜਿਹੜੇ ਹਨ ਉਹ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਹਨ ਤੋਂ ਇਹਨੂੰ ਹੀ ਮੁੱਖ ਰੱਖਦੇ ਹੋਏ ਅਸੀਂ ਅਰਲੀ ਮਾਰਨਿੰਗ ਤੋਂ ਹੀ ਚੈਕਿੰਗ ਕਰਵਾਈ ਹੈ ਤੇ ਇਹਦੇ ਨਾਲ ਕਾਫੀ ਡੈਟਰੈਂਸ ਵੀ ਇਹਦਾ ਅਸਰ ਹੁੰਦਾ ਹੈ ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਜਦੋਂ ਫਾਰੀ ਪੁਲਿਸ ਫੋਰਸ ਨਾਲ ਜਦੋਂ ਅਸੀਂ ਟੈਕਟਿੰਗ ਕਰਦੇ ਹਾਂ ਤੇ ਇੱਕ ਡੈਟਰੈਂਟ ਇਫੈਕਟ ਹੈ ਤੇ ਲੋਕਾਂ ਦੇ ਅੰਦਰ ਕੰਫੀਡੈਂਸ ਜਾਂਦਾ ਪਰ ਨੌਜਵਾਨ ਅਜੇ ਵੀ ਜਿਹੜੇ ਅਸਲਗੇ ਹੋਏ ਆ ਕਿ ਕਹਣਾ ਚਾਹੁੰਦੇ ਉਹਨਾਂ ਦੇ ਪੇਰੈਂਟ ਨੂੰ ਕੱਲ ਵੀ ਅਸੀਂ ਖਬਰ ਪ੍ਰਕਾਸ਼ਿਤ ਕੀਤੀ ਜਿਹਦੇ ਵਿੱਚ ਕਾਫੀ ਟ੍ਰਿੰਗ ਕਰਾਇਆ ਜਾਂ ਲੱਗਦੀ ਹੈ ਉਹ ਵੀ ਉੱਪਰ ਕਰਾਇਆ ਗਿਆ ਆ ਜਿਹੜਾ ਅਰ ਜੇ ਜਿਹੜੀ ਪ੍ਰੋਬਲਮ ਹੈ ਕਿ ਕਿਉਂਕਿ ਇਹ ਸੋਸਾਇਟੀਲ ਪ੍ਰੋਬਲਮ ਵੀ ਹੈ ਕਿਉਂਕਿ ਇੱਕ ਐਡਿਕਟ ਜਦੋਂ ਐਡਿਕਟ ਬਣ ਜਾਂਦਾ ਹੈ ਉਹ ਰਾਤੋ ਰਾਤ ਹੀ ਐਡਿਕਟ ਨਹੀਂ ਹੋ ਸਕਦਾ ਤੇ ਇਹ ਅਸੀਂ ਦੇਖ ਹੀ ਰਹੇ ਹਾਂ ਕਿ ਜਿਹੜੇ ਸਾਡੇ ਦੁਸ਼ਮਣ ਵਿਸ਼ੇਸ਼ ਹੈਗੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਜਿਹੜੇ मंसूਬੇ ਹੁੰਦੇ ਆ ਕਿ ਸਰਹੱਦ पार ਉਹਨਾਂ ਰਾਹੀ ਜਾਂ ਫਿਰ ਵਕ ਵਕ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਹੈਗੇ ਇਸ ਤੇ ਲੋਕ ਲੋ ਗਿਆ ਉਹਨਾਂ ਨੂੰ ਗੁਫਰਾ ਕਰਕੇ ਫੈਸਲ ਦਾ ਲਾਲਚ ਦੇ ਗਿਆ ਕੋਈ ਹੋਰ ਲਾਲਚ ਦੇ ਗਿਆ ਇਸ ਚੀਜ਼ ਦਾ ਵੀ ਇਨਵੋਲਵਮੈਂਟ ਕਰਦੇ ਆ ਤੇ ਇਹਦਾ ਜਿਹੜਾ ਖਾਮਿਆਜ਼ਾ ਅਲਟੀਮੇਟਲੀ ਜੋ ਸਾਡਾ ਯੂਥ ਹੈ ਜਾਂ ਫਿਰ ਜੋ ਇਹਦੀ ਚਪੇੜ ਦੇ ਵਿੱਚ ਆ ਰਿਹਾ ਉਹ ਇਹਦਾ ਖਾਮਿਆਜ਼ਾ ਬੁਖਤ ਰਿਹਾ ਹੈ ਤੇ ਸਾਡੀ ਚੈਕਿੰਗ ਚੱਲਦੀ ਰਹੇਗੀ ਜੀ ਅੱਜ ਚੈਕਿੰਗ ਚੱਲਦੀ ਰਹੇਗੀ ਅੱਜ ਦੁਪਹਿਰ ਤੱਕ ਪੂਰਾ ਜਿਹੜਾ ਹੈ ਪੂਰਾ ਆਪਰੇਸ਼ਨ ਕੰਪਲੀਟ ਕੀਤਾ ਜਾਏਗਾ ਇਸ ਇਹਦੇ ਵਿੱਚ ਅਸੀਂ ਉਹ ਵੀ ਹੈਗਾ ਕਿ ਸਾਨੂੰ ਲਾਸਟ ਇਅਰ ਜਿਹੜਾ ਹੈ ਕਾਫੀ ਜ਼ਿਆਦਾ ਸਫਲਤਾ ਮਿਲੀ ਸੀ ਦਰਾਗਸਾ ਅਸੀਂ ਆਲਮੋਸਟ 49 ਕਿਲੋਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਸੀ ਉਸ ਤੋਂ ਇਲਾਵਾ ਚਰਸ ਗਾਂਜਾ ਅਫੀਮ ਤੇ ਬਾਕੀ ਜਿਹੜੇ ਕੈਪਸੂਲ ਹੁੰਦੇ ਨੇ ਉਹ ਵੀ ਰਿਕਵਰ ਕੀਤੇ ਸੀ ਜਿਹੜੇ ਸਮਗਲਰ ਹੈ ਉਹਨਾਂ ਦੇ ਅਗੇਂਸਟ ਅਸੀਂ ਫਾਈਨੈਂਸ਼ੀਅਲੀ ਵੀ ਕਾਫੀ ਆਪਣੀ ਐਕਟੀਵਿਟੀ ਪੜਾਈ ਹੈ ਕਰੀਬ ਪੰਜ ਇਦਾਂ ਦੇ ਸਮਗਲਰਸ ਹੈ ਜਿਨ੍ਹਾਂ ਦੀ ਅਸੀਂ ਪ੍ਰਾਪਰਟੀ ਜ਼ਬਤ ਕਰਾਈ ਹੈ 1.5 ਕਰੋੜ ਤੋਂ ਵੱਧ ਉਹਨਾਂ ਦੀ ਪ੍ਰਾਪਰਟੀ ਸੀਗੀ ਜੋ ਕਿ ਹੁਣ ਕਬਜ਼ੇ ਸਰਕਾਰ ਦੇ ਕਬਜ਼ੇ ਦੇ ਵਿੱਚ ਹੈਗੀ ਤੇ ਉਹਨੂੰ ਉਹ ਵੇਚ ਨਹੀਂ ਸਕਦੇ ਤੇ ਉਹਦੇ ਥਰੋ ਇਨਕਮ ਨਹੀਂ ਕਮਾ ਸਕਦੇ ਇਸ ਤੋਂ ਇਲਾਵਾ ਅਸੀਂ ਕਈ ਸਾਰੇ ਪਿੱਟ ਦੇ ਵੀ ਕੇਸਿਸ ਬਣਾਏ ਹਨ ਜੋ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ ਜਿਹੜਾ ਨੋਨ ਸਮਗਲਰ ਹੈ ਔਰ ਆਪਣੇ ਹਰਕਤਾ ਤੋਂ ਬਾਜ਼ ਨਹੀਂ ਆਂਦਾ ਉਹਨਾਂ ਦੇ ਅਸੀਂ ਪ੍ਰੋਪੋਜ਼ਲ ਬਣਾਏ ਹਨ ਜੋ ਕਿ ਹੁਣ ਗਵਰਨਮੈਂਟ ਦੇ ਕੋਲ ਹੈਗੇ ਤੇ ਉਹਦੇ ਦੇ ਵੀ ਜਲਦ ਫੈਸਲਾ ਲਿਖੇ ਇਸ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈ ਜੋ ਕਿ ਬਾਰ-ਬਾਰ ਕ੍ਰਾਈਮ ਕਰਦੇ ਆ ਪਨਾਨੂੰ ਅਸੀਂ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਵੀ ਪਾਵਾਂਗੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਜੋ ਬੱਚੇ ਕਰਦੇ ਹੈ ਜਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੈ ਪੇਰੈਂਟਸ ਨੂੰ ਸੋ ਇਹ ਹੀ ਮੈਸੇਜ ਦੇਣਾ ਚਾਹੁੰਦੇ ਹੈ ਕਿ ਨਸ਼ਾ ਜਿਹੜਾ ਹੈ ਉਹ ਇੱਕ ਨਾ ਸਿਰਫ ਆਪਣੇ ਉਸ ਪਰਿਵਾਰ ਨੂੰ ਖਰਾਬ ਕਰਦਾ ਹੈ ਉਹ ਇੱਕ ਇਕਨੋਮਿਕ ਮਾਰ ਵੀ ਮਾਰਦਾ ਹੈ ਕਿਉਂਕਿ ਨਸ਼ਾ ਕਰਨ ਦੇ ਲਈ ਪੈਸਾ ਕਾਫੀ ਇੱਕ ਜ਼ਰੂਰਤ ਹੁੰਦੀ ਹੈ ਪੈਸੇ ਦੀ ਜਿਸ ਕਰਕੇ ਬੱਚਾ ਜਿਹੜਾ ਹੈ ਉਹ ਕ੍ਰਿਮੀਨਲ ਬਣ ਜਾਂਦਾ ਹੈ ਤੇ ਕਈ ਜਿਹਾ ਅਸੀਂ ਕੇਸਸ ਦੇਖਿਆ ਬੜੇ ਸੈਂਸਿਟਿਵ ਕ੍ਰਾਈਮ ਬੜੇ ਹੀ ਦਰਦਨਾਕ ਕ੍ਰਾਈਮ ਬੱਚੇ ਜਿਹੜੇ ਉਹ ਕਰ ਦਿੰਦੇ ਹੈ ਨਸ਼ੇ ਤੋਂ ਜਿੰਨਾ ਦੂਰ ਰੱਖ ਸਕਤੀ ਹੈ ਅਸੀਂ ਰੱਖ ਉਹ ਰੱਖਣਾ ਚਾਹੀਦਾ ਹੈ ਪੇਰੈਂਟਸ ਨੂੰ ਉਹਨਾਂ ਦੀ ਐਕਟੀਵਿਟੀਜ਼ ਤੇ ਨਜ਼ਰ ਰੱਖਣੀ ਚਾਹੀਦੀ ਹੈ ਤੇ ਕਿਤੇ ਵੀ ਕੋਈ ਅਗਰ ਸ਼ੱਕ ਜਾਂ ਉਹਨਾਂ ਨੂੰ ਡਾਊਟ ਹੁੰਦਾ ਹੈ ਬੱਚੇ ਦੇ ਐਕਟੀਵਿਟੀ ਦੇ ਪ੍ਰਤੀ ਉਹ ਈਵਨ ਪੁਲਿਸ ਨੂੰ ਆ ਕੇ ਦੱਸ ਸਕਦੇ ਆ ਟੀਚਰ ਜਿਹੜੇ ਹਨ ਉਹ ਵੀ ਅਵੇਅਰ ਨੇ ਬੱਚਿਆਂ ਦੀ ਐਕਟੀਵਿਟੀ ਤੇ ਨਜ਼ਰ ਰੱਖ ਤੇ ਪੁਲਿਸ ਦਾ ਸਾਥ ਹੈ ਇਸ ਮੁਹਿੰਮ ਦੇ ਵਿੱਚ ਅਸੀਂ ਡੀ ਐਡਿਕਸ਼ਨ ਦੇ ਵਿੱਚ ਉਹਨਾਂ ਦੀ ਹੈਲਪ ਕਰਾਂਗੇ ਤੇ ਜਿਹੜੇ ਨਸ਼ੇੜੀਆ ਉਹਨਾਂ ਨੂੰ ਅਸੀਂ ਫੜਕੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਅਸੀਂ ਫੜਕੇ ਅੰਦਰ